ਸ਼੍ਰੀ ਮੁਕਸਰ ਸਾਹਿਬ ਦੇ ਰਹਿਣ ਵਾਲੇ ਹਰਜਿੰਦਰ ਸਿੰਘ ਨੇ ਮੁਕਸਰ ਸਾਹਿਬ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਪੰਜ ਤਖਤਾਂ ਦੀ ਸ਼ਰਧਾ ਭਰੇ ਸਾਈਕਲ ਯਾਤਰਾ ਕਰਦੇ ਹੋਏ ਸਿੱਖ ਨੌਜਵਾਨ ਹਰਜਿੰਦਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ ਇਸ ਦੌਰਾਨ ਉਸ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ ਉਹਨਾਂ ਨੇ ਕਿਹਾ ਹੈ ਕਿ 6 ਅਗਸਤ ਤੋਂ ਸ਼ੁਰੂ ਹੋਈ ਇਹ ਯਾਤਰਾ ਕੁੱਲ 82 ਦਿਨਾਂ ਤੋਂ ਬਾਅਦ ਜਿਹੜੀ ਕਿ ਪੂਰੀ ਹੋ ਚੁੱਕੀ ਹੈ ਰਜਿੰਦਰ ਸਿੰਘ ਨੇ ਵਾਹਿਗੁਰੂ ਤੇ ਟੈਲ ਵਿਸ਼ਵਾਸ ਨਾਲ ਲਗਭਗ 120 ਤੋਂ 135 ਕਿਲੋਮੀਟਰ ਦਾ ਜਾਨਾ ਸਫਰ ਸਾਈਕਲ ਤੇ ਤੈਅ ਕੀਤਾ। ॠषिकेश ਪੌਂਟਾ ਸਾਹਿਬ ਉਸ ਤੋਂ ਬਾਅਦ ਵਾਹਿਗੁਰੂ ਆਪਾਂ ਸੁਹਾਣਾ ਸਾਹਿਬ ਤੋਂ ਮਤਾਨ ਸਾਹਿਬ ਪਟਿਆਲੇ ਦੁਖਨਵਰਨ ਸਾਹਿਬ ਫਿਰ ਸਰੰਦ ਸਰੰਦ ਤੋਂ ਵਾਹਿਗੁਰੂ ਆਪਾਂ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਹੋ ਕੇ ਫਿਰ ਵਾਹਿਗੁਰੂ ਜੀ ਆਪਾਂ ਇਧਰ ਬਾਬਾ ਬਕਾਲਾ ਤੋਂ ਇਧਰ ਹੁਣ ਅਸ਼ਰੀਆ ਕਾਲ ਤੱਕ ਸਾਹਿਬ ਪਹੁੰਚੇ ਵਾਹਿਗੁਰੂ ਜੀਓ ਗੁਰਗੋਬਿੰਦ ਸਿੰਘ ਮਹਾਰਾਜ ਨੇ ਬੜੀ ਕਿਰਪਾ ਕੀਤੀ। ਆਪਾਂ ਮਾਨ ਦੀ ਇੱਛਾ ਸੀ ਕਿ ਵੈਗਰੂ ਯਾਤਰਾ ਕਰੀਏ ਕਦੇ ਮਾਰਾ ਨੇ ਕਿਰਪਾ ਕੀਤੀ ਆਪਣੀ ਇੱਛਾ ਪੂਰੀ ਕਰਤੀ ਬਹੁਤ ਯਾਤਰਾ ਕਰਦੇ ਸਮੇਂ ਰਸਤੇ ਦੇ ਵਿੱਚ ਆਪਾਂ ਕਈ ਗੁਰੂ ਘਰਾਂ ਦੇ ਵਿੱਚ ਰੁਕੇ ਮੰਦਰਾਂ ਦੇ ਵਿੱਚ ਵੀ ਰੁਕੇ ਥਾਬਿਆਂ ਦੇ ਪٹرول ਪੰਪ ਤੇ ਲੋਕਾਂ ਨੇ ਬਹੁਤ ਮਾਨ ਸਤਕਾਰ ਕੀਤਾ ਤੇ ਵੈਗਰੂ ਹੁਣ ਤੁਸੀਂ ਵੀ ਇੱਥੇ ਪਹੁੰਚੇ ਹੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਵੈਗਰੂ ਜੀ ਆਪਾਂ 6 ਅਗਸਤ ਨੂੰ ਯਾਤਰਾ ਸ਼ੁਰੂ ਕੀਤੀ ਸੀ ਵੈਗਰੂ ਤੇ ਅੱਜ ਆਪਾਂ ਨੂੰ ਕੁੱਲ 82 ਦਿਨ ਹੋ ਗਿਆ ਵੈਗਰੂ ਜੀ ਦਾ ਅੱਜ ਅੱਜ ਸਮਾਪਤੀ ਦਾ ਹੈ ਅੱਜ ਵੈਗਰੂ ਜੀ ਇੱਥੋਂ ਹੁਣ ਆਪਾਂ 2 ਦਿਨ ਇੱਥੇ ਪੜਾ ਕਰਾਂਗੇ ਵੈਗਰੂ ਤੇ ਫਿਰ ਇੱਥੋਂ ਆਪਾਂ ਸ਼੍ਰੀ ਮੁਖਤਸਰ ਸਾਹਿਬ ਜਾ ਕੇ ਹੀ ਸਮਾਪਤੀ ਹੋਗੀ ਆ ਤੇ ਤੁਹਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਮੁਸ਼ਕਲਾਂ ਵੈਗਰੂ ਜੀ ਉਹ ਜੋ ਚਲੋ ਰਸਤੇ ਦੇ ਵਿੱਚ ਕਿਤੇ ਟਾਇਰ ਫਟ ਜਾਣਾ ਹਨਾ ਜਾਂ ਕਿਤੇ ਪੈਂਚਰ ਹੋ ਜਾਣਾ ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਵੀ ਸਾਈਕਲ ਪੈਂਚਰ ਹੋ ਗਿਆ ਕੋਈ ਨੇੜੇ ਦੁਕਾਨ ਨਹੀਂ ਹੁੰਦੀ ਸੀ ਇੱਕ ਦੋ ਵਾਰ ਹੋਇਆ ਵੀ 15-15 ਕਿਲੋਮੀਟਰ ਦੂਰ ਸੀਗਾ ਫਿਰ ਮਹਾਰਾਜ ਦੀ ਕਿਰਪਾ ਨਾਲ ਆਪਾਂ ਪੈਦਲ ਹੀ ਚੱਲ ਕੇ ਜਾਈਦਾ ਸੀ ਪਰ ਕਿਸੇ ਨੇ ਤੁਹਾਡੀ ਮਦਦ ਵੀ ਕੀਤੀ ਰਸਤੇ ਵਿੱਚ ਜਦੋਂ ਤੁਸੀਂ ਜਾ ਰਹੇ ਸੀ ਸਾਈਕਲ ਤੇ ਰਸਤੇ 'ਚ ਵੈਗਰੂ ਹਾਂਜੀ ਬਹੁਤ ਸੰਗਤਾਂ ਨੇ ਬਹੁਤ ਸਾਥ ਦਿੱਤਾ ਕਈ ਵਾਰ ਇਹ ਰਸਤੇ 'ਤੇ ਇਸ ਤਰ੍ਹਾਂ ਵੀ ਹੋਇਆ ਜਿਵੇਂ ਵੀ ਹਨਾ ਮਾਇਆ ਦਾ ਪੈਰਾ ਠੱਲਾ ਹੋ ਜਾਣਾ ਤਾਂ ਮੈਨੂੰ ਰਸਤੇ ਪਰ ਮਾਰੇ ਜਾਣੀ ਜਾਣ ਆਏ ਆਪਣੇ ਆਪ ਕਿਰਪਾ ਕਰਦੇ ਆ ਇੱਕ ਦੋ ਵਾਰ ਮੇਰੇ ਨਾਲ ਹੋਇਆ ਵੀ ਮੇਰੇ ਕੋਲ ਪੈਸੇ ਵਗੈਰਾ ਖਤਮ ਹੋਣ ਵਾਲੇ ਸੀ ਤਾਂ ਪਿੱਛੋਂ ਦੀ ਕੋਈ ਗੱਡੀ ਆਈ ਉਹਨੂੰ ਚਲੋ ਮਾਰੇ ਭੇਜਣ ਵਾਲੇ ਕਰਨ ਕਰਾਉਣ ਵਾਲੇ ਆਪ ਹੈ ਤੇ ਉਹ ਗੱਡੀ ਆਈ ਗੱਡੀ ਆ ਕੇ ਮੇਰੇ ਕੋਲ ਰੁਕਦੇ ਆ ਉਹ ਸਿੰਘਾ ਨੇ ਫਤਿਹ ਬਲਾਈ ਦਰਸ਼ਨ ਪੁੱਛਿਆ ਹਨਾ ਵੀ ਕਿੱਧਰ ਜਾ ਰਹੇ ਹੋ ਬਾਬਾਈ ਅਸੀਂ ਦੱਸਿਆ ਜਦੋਂ ਫਿਰ ਉਹਨਾਂ ਨੇ ਸਾਨੂੰ ਕੁਛ ਮਾਇਆ ਦੀ ਹਨਾ ਮਦਦ ਕਰ ਦੇਣੀ ਕਿਸੇ ਨੇ ਕਿਸੇ ਨੇ ਕੁਛ ਸਾਨੂੰ ਰਸਤੇ ਤੇ ਖਾਣ ਪੀਣ ਵਾਸਤੇ ਕੁਛ ਦੇ ਦੇਣਾ ਉਹ ਸਤਕਾਰ ਕੀਤਾ ਹੀ ਸੰਗਤਾਂ ਨੇ ਵੈਗਰੂ ਰਸਤੇ ਦੇ ਵਿੱਚ ਜੰਗਲ ਵਗੈਰਾ ਵੀ ਆਈ ਹੋਣਗੇ ਪਹਾੜੀ ਏਰੀਆ ਵੀ ਆਇਆ ਹੋਏਗਾ ਕੋਈ ਇੰਨਾ ਕਿਤੇ ਮਨ ਦੇ ਵਿੱਚ ਕੋਈ ਭੈਅ ਨਹੀਂ ਕਿਸੇ ਨੇ ਕੋਈ ਸ਼ਰਤ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਨਹੀਂ ਵੈਗਰੂ ਸ਼ਰਤ ਕਰਨ ਦੀ ਤਾਂ ਨਹੀਂ हां ਜਦੋਂ ਜੰਗਲ ਕੋਈ ਲੰਬਾ ਪੈਂਡਾ ਹੁੰਦਾ ਸੀਗਾ ਜਦੋਂ ਕਈ ਵਾਰ ਹੁੰਦਾ ਸੀਗਾ ਵੈਗਰੂ ਸ਼ਾਮ ਦਾ ਸਮਾਂ ਹੁੰਦਾ ਸੀ ਹਨੇਰਾ ਹੁੰਦਾ ਸੀ ਤਾਂ ਉਦੋਂ ਮਨ ਦੇ ਵਿੱਚ ਹੁੰਦਾ ਸੀ ਵੀ ਹਾਂ ਇੱਥੇ ਕਿਉਂਕਿ ਜੰਗਲੀ ਜਾਨਵਰ ਵਗੈਰਾ ਉਧਰ ਆਉਂਦੇ ਸੀਗੇ ਤਾਂ ਚਲੋ ਪਰ ਵੈਗਰੂ ਵੈਗਰੂ ਕਰਦੇ ਜਾਇਦਾ ਸੀਗਾਈ ਨਾਮ ਜਪੀਦਾ ਸੀਗਾ ਉਹ ਭੈ ਫਿਰ ਆਪਣੇ ਆਪ ਹੀ ਖਤਮ ਹੋ ਜਾਂਦਾ ਸੀਗਾ ਕਿੰਨੇ ਕਿਲੋਮੀਟਰ ਦਾ ਸਫ਼ਰ ਕੀਤਾ ਰਜਾਨਾ ਵੈਗਰੂ ਜੀ ਆਪਣਾ 120 127 ਕਈ ਵਾਰ 135 ਤੱਕ ਵੀ ਨਿਕਲ ਜਾਂਦਾ ਸੀਗਾਈ ਰਜਾਨਾ ਦਾ ਜਿਹੜਾ ਸਟੇ ਹੁੰਦਾ ਸੀ ਉਹ ਗੁਰਦੁਆਰਾ ਸਾਹਿਬ ਤੇ ਹੁੰਦਾ ਸੀ ਹੋਟਲ ਤੇ ਜਾਂ ਮੰਦਿਰ ਤੇ। ਅੱਬਈ ਜੇ ਆਪਾਂ ਨੂੰ ਵੈਗਰੂ ਗੁਰੂ ਘਰ ਮਿਲ ਜਾਂਦਾ ਸੀਗੇ ਰਸਤੇ 'ਚ ਤਾਂ ਆਪਾਂ ਗੁਰੂ ਘਰ ਪੜਾ ਕਰ ਲੀਦਾ ਸੀ। ਕਈ ਵਾਰੀ ਜਿਵੇਂ ਹੁਣ ਜਦੋਂ ਹਜੂਰ ਸਾਹਿਬ ਤੋਂ ਪਟਨਾ ਸਾਹਿਬ ਵੱਲ ਚੱਲੇ ਤਾਂ ਉੱਧਰ ਵੈਗਰੂ ਗੁਰੂ ਘਰ ਰਸਤੇ 'ਚ ਘੱਟ ਆਉਂਦੇ ਸੀਗੇ। ਤਾਂ ਫਿਰ ਆਪਾਂ ਰਸਤੇ 'ਤੇ ਜਿਵੇਂ ਟਾਬੇ ਆ ਗਏ ਪੰਜਾਬੀ ਟਾਬੇ ਆਪਣੇ ਉੱਧਰ ਸਿੰਘਾਂ ਦੇ ਕਾਫੀ ਹੈਗੇ ਆਈ। ਪੰਜਾਬੀ ਟਾਬੇ 'ਚ ਰੁਕ ਗਏ ਜਾਂ ਕਿਸੇ ਪੈਟਰੋਲ ਪੰਪ ਤੇ ਰੁਕ ਗਏ। ਬਾਕੀ ਜਿੱਥੇ ਮਾਰੇ ਨੇ ਪੜਾਖ ਲਿਖਿਆ ਹੁੰਦਾ ਸੀਗਾ ਉੱਥੇ ਪਹੁੰਚੀਦਾ ਸੀਗਾ ਇਹ ਪੜਾਖ ਹੋ ਜਾਂਦਾ ਸੀ ਤੁਹਾਨੂੰ ਆਪਾਂ ਕਸਟੇਟਰਾਂ ਦੇ ਵਿੱਚੋਂ ਕੇ ਗੁਜ਼ਰੇ ਹੋ ਵਕਫ ਵਕਫ ਧਰਮਾਂ ਦੇ ਲੋਕ ਨੇ ਕੀਵੇਂ ਦਾ ਤੁਹਾਨੂੰ ਅਨੁਭਵ ਹੋਇਆ ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਤੁਹਾਡਾ ਵੈਗਰੂ ਬਸ ਚੜਦੀ ਕਲਾਈ ਸਾਨੂੰ ਰਸਤੇ 'ਚ ਹੋਰ ਵੀਰ ਵੀ ਮਿਲੇ ਇੱਕ ਵੀਰ ਮਿਲਿਆ ਸੀ ਉਹਨੂੰ 6-7 ਮਹੀਨੇ ਹੋ ਗਏ ਸੀ ਯਾਤਰਾ ਤੇ ਉਹ ਪੂਰੇ ਇੰਡੀਆ ਦੇ ਵਿੱਚ ਯਾਤਰਾ ਕਰ ਰਿਹਾ ਸੀ ਉਹ ਵੀਰ ਵੀ ਮਿਲਿਆ ਵੀ ਇੰਨਾ ਵੀ ਕਿਤੇ ਨਾ ਕਿਤੇ ਜਾ ਕੇ ਇਹੀ ਆ ਵੈਗਰੂ ਵੀ ਆਪਾਂ ਸਾਰੇ ਇੱਕ ਹੀ ਆ ਉਹ ਪ੍ਰਮਾਤਮਾ ਇੱਕ ਹੀ ਆ ਹਾਂਜੀ ਬਾਤ ਸੀ ਹਾਂਜੀ ਸੰਜੀਵਾਲਤਾ ਮਹਾਰਾਜ ਇੱਕ ਪਰਮਾਤਮਾ ਦੇ ਆਪਾ ਬੱਚੇ ਆ ਜੀ ਗੱਲ ਵੈਗਰੂ ਉਹੀ ਆ ਵੀ ਇੱਕ ਪਿਓ ਦੇ ਚਾਰ ਬੱਚੇ ਆ ਵੈਗਰੂ ਜਿਹੜਾ ਜਿਆਦਾ ਪੜਿਆ ਲਿਖਿਆ ਉਹ ਪਾਪਾ ਕਹ ਲੈਂਦਾ ਘੱਟ ਪੜਿਆ ਲਿਖਿਆ ਬਾਪੂ ਕਹ ਲੈਂਦਾ ਜਿਹੜਾ ਜਮਾਨ ਪੜ੍ਹਦਾ ਬੂੜਾ ਕਹ ਲੈਂਦਾ ਹਾਂ ਪਹਿਲੀ ਵਾਰੀ ਹਾਂਜੀ ਵੈਗਰੂ ਜੀ ਆਪਾਂ ਪਹਿਲੀ ਵਾਰੀ ਯਾਤਰਾ ਸੀਗੀ ਅੱਗੇ ਕੀ ਵਿਚਾਰ ਹੈ ਅਗਲਾ ਅੱਗੇ ਮਹਾਰਾਜ ਕਿਰਪਾ ਕਰਨੀ ਵੈਸੇ ਮਨ ਦੇ ਵਿੱਚ ਇੱਕ ਇੱਛਾ ਪ੍ਰਗਟ ਹੋਈ ਸੀਗੀ ਇਹ ਨਹੀਂ ਪਤਾ ਹੁਣ ਮਹਾਰਾਜ ਕਦੋਂ ਪੂਰੀ ਕਰਾਉਣਗੇ ਵੀ ਮਹਾਰਾਜ ਨੇ ਜਿੱਥੇ ਪੰਜ ਬਾਣੀਆਂ ਲਿਖੀਆਂ ਵੈਗਰੂ ਜੀ ਜਿਹੜੀ ਜਿਹੜੀ ਬਾਣੀ ਦੇ ਸਥਾਨ ਤੇ ਲਿਖੀ ਹੋਈ ਆ ਆਪਾਂ ਮਹਾਰਾਜਾ ਕਿਰਪਾ ਕਰਨ ਕਦੇ ਸਮਾਦੇਣ ਤੇ ਵੀ ਆਪਾਂ ਉਹਨਾਂ ਪੰਜਾਂ ਥਾਵਾਂ ਸਥਾਨਾਂ ਦੀ ਯਾਤਰਾ ਕਰਾਂਗੇ। ਵੈਸੇ ਕੀ ਕਰਦੇ ਹੋ ਕੰਮ? ਬਾਈ ਵੈਸੇ ਮੈਂ ਵੈਗਰੂ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਵੈਗਰੂ। ਸੋ ਪਰਿਵਾਰ ਵਿੱਚ ਕੌਣ-ਕੌਣ ਹੈ? ਪਰਿਵਾਰ ਦੇ ਵਿੱਚ ਯਾਤਰਾ ਦੇ ਵਿੱਚ ਪਰਿਵਾਰ ਨੇ ਕਿਹਾ ਨਹੀਂ ਕਿ ਤੁਸੀਂ ਇਕੱਲੇ ਜਾ ਰਹੇ ਹੋ। ਨਹੀਂ ਕਹਿੰਦੇ ਸੀਗੇ ਪਹਿਲਾਂ ਪਰ ਐ ਆ ਵੀ ਹੁਣ ਜੋ ਮਹਾਰਾਜ ਦਾ ਪਾਣਾ ਇਹ ਆਪਾਂ ਨੂੰ ਐ ਸੀਗਾ ਵੈਗਰੂ ਜੇ ਜ਼ਿਆਦਾ ਜਣੇ ਹੋ ਜਾਂਦੇ ਆ ਤਾਂ ਫਿਰ ਨਾ ਹੁੰਦੇ ਤੇ ਪਿੱਛੇ ਧਿਆਨ ਰੱਖਣਾ ਪੈਂਦਾ। ਵੇ ਅਗਲਾ ਬੰਦਾ ਪਿੱਛੇ ਰਹਿ ਗਿਆ ਜਾਂ ਕੋਈ ਸਵਰਚਣਾ ਆਉਂਦੀ ਹੈ ਇਕੱਲੇ ਸਿੰਘ ਦਾ ਇਸ ਤਰ੍ਹਾਂ ਵੈਗਰੂ ਵੀ ਜਿੱਦਾਂ ਆਪਾਂ ਨੂੰ ਇਕੱਲੇ ਹੋ ਗਏ ਆ ਆਪਾਂ ਨੂੰ ਕੋਈ ਫਿਕਰ ਨਹੀਂ ਆਪਾਂ ਆਪਦੇ ਆਪ ਤੇ ਡਿਪੈਂਡ ਆ ਫਿਰ ਕਿਸੇ ਹੋਰ ਤੇ ਡਿਪੈਂਡ ਹੋਣਾ ਪੈਂਦਾ ਫਿਰ ਇਸ ਤਰ੍ਹਾਂ ਬੰਦਾ ਸੈਲਫ ਡਿਪੈਂਡ ਰਹਿੰਦਾ ਜੋ ਮਰਜੀ ਕੋਈ ਆਪਾਂ ਨੂੰ ਪਤਾ ਵੀ ਆਪਾਂ ਚੱਲ ਲਾਂਗੇ ਠੀਕ ਹਾਂਜੀ